ਥਰਮਲ ਕਰਮਚਾਰੀਆਂ ਨੂੰ 24 ਦਿਨ ਬੀਤ ਚੁੱਕੇ ਨੇ ਧਰਨੇ ਤੇ ਬੈਠਿਆਂ ਨੂੰ, ਪਰਿਵਾਰਾਂ ਸਮੇਤ ਉਹ ਬੈਠੇ ਨੇ ਤੇ ਦਿਨ ਰਾਤ ਦਾ ਇਹ ਧਰਨਾ ਜਾਰੀ ਹੈਗਾ। ਖਾਸ ਤੌਰ ਤੇ ਆਪਾਂ ਜੇਕਰ ਗੱਲ ਕਰੀਏ ਤਾਂ ਇਹਨਾਂ ਦਾ ਜਿਹੜਾ ਲੰਗਰ ਲਗਾਤਾਰ ਚੱਲ ਰਿਹਾ ਹੈਗਾ, ਦਿਨ ਰਾਤ ਜਿਹੜੇ ਮਿਹਨਤ ਕਰ ਰਹੇ ਨੇ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੈਗੇ ਕਿ ਅਸੀਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਇਹ ਕਾਮੇ ਨੇ ਆਪ ਹੀ ਖੁਦ ਜਿਹੜਾ ਲੰਗਰ ਇਹ ਤਿਆਰ ਕਰਦੇ ਨੇ। ਇੱਥੇ ਘੱਟੋ ਘੱਟ ਜਿਹੜਾ ਹੈਗਾ 25-30 ਜਣਿਆਂ ਦੀ ਇਹ ਡਿਊਟੀ ਲੱਗੀ ਹੋਈ ਹੈ ਕਾਮਿਆਂ ਦੀ। ਇੱਕ ਪਾਸੇ ਸਬਜ਼ੀ ਇਹ ਬਣਾਈ ਜਾ ਰਹੀ ਹੈ, ਇੱਕ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਇਹ ਦੁੱਧ ਜਿਹੜਾ ਹੈਗਾ ਉਹ ਗਰਮ ਇਹ ਕੀਤਾ ਜਾ ਰਿਹਾ ਹੈਗਾ ਇਹ ਚਾਹ ਬਣਾਉਣ ਵਾਸਤੇ, ਕਿਉਂਕਿ ਇਹ ਦਿਨ ਰਾਤ ਦਾ ਇਹ ਧਰਨਾ ਹੈਗਾ ਤੇ ਘੱਟੋ ਘੱਟ ਜਿਹੜੇ 1000 ਦੇ ਇਹ ਕਰੀਬ ਜਿਹੜੇ ਹੈਗੇ ਇੱਥੇ ਲੰਗਰ ਇਹ ਛਕਦੇ। ਅੱਗੇ ਤੁਹਾਨੂੰ ਅਸੀਂ ਲੈ ਕੇ ਚੱਲਦੇ ਹੈਗੇ ਆ। ਇਹ ਤੁਸੀਂ ਵੇਖ ਸਕਦੇ ਹੈਗੇ ਕਿ ਇੱਕ ਵੱਡੇ ਪਤੀਲੇ ਦੇ ਵਿੱਚ ਜਿਹੜਾ ਹੈਗਾ ਇਹ ਸਬਜ਼ੀ ਇਹ ਬਣਾਈ ਜਾ ਰਹੀ ਹੈ। ਇਹ ਲੰਗਰ ਇਹ ਕਿਸ ਤਰ੍ਹਾਂ ਦਾ ਇਹ ਚੱਲ ਰਿਹਾ ਹੈਗਾ, ਇਹ ਕਿਵੇਂ ਚੱਲ ਰਿਹਾ ਹੈਗਾ, ਕਿੱਥੋਂ ਇਹ ਰਾਸ਼ਨ ਪਾਣੀ ਆ ਰਿਹਾ ਹੈਗਾ? ਹਾਂਜੀ, ਤੁਸੀਂ ਇਹ ਸਾਰੇ ਇਹ ਜਿੰਮਾ ਸਾਂਭ ਰੱਖਿਆ ਹੈਗਾ, 24 ਦਿਨ ਇਹ ਤੁਸੀਂ ਇਹ ਜਿੰਮਾ ਪੂਰੀ ਤਰ੍ਹਾਂ ਸਾਂਭਿਆ ਹੋਇਆ ਤੇ ਲੰਗਰ ਕਿੱਥੋਂ ਆਉਂਦਾ ਹੈਗਾ, ਕਿਵੇਂ ਬਣਾਉਂਦੇ ਹੈਗੇ, ਕਿੰਨੇ ਬੰਦੇ ਇੱਥੇ ਖਾਣਾ ਰੋਜ਼ ਖਾਂਦੇ?
ਹਾਂਜੀ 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 ਹਾਂਜੀ। ਇੱਥੇ ਜੀ 500-600 ਤੋਂ ਡੇਲੀ ਖਾਂਦਾ ਜੀ, ਸੁਬਾਹ ਸ਼ਾਮ 600-700 ਬੰਦਾ ਖਾਂਦਾ ਖਾਣਾ ਜੀ।
ਅੱਛਾ,
ਇਹ ਅਸੀਂ ਪਿੰਡਾਂ 'ਚੋਂ ਇਕੱਠਾ ਕੀਤਾ ਹੋਇਆ ਰਾਸ਼ਨ ਹੈ ਜੀ। ਬਾਕੀ ਸੇਵਾਦਾਰ ਬਹੁਤ ਪਹੁੰਚ ਰਹੇ ਆ ਜੀ, ਗੁਪਤ ਦਾਨ ਕਰ ਰਹੇ ਆ। ਕੋਈ 10 5 ਗੱਟੇ ਆਟੇ ਦੇ ਦੇ ਗਿਆ ਜੀ, ਕੋਈ ਖੰਡ ਦੇ ਗਿਆ ਜੀ, ਕੋਈ ਦੁੱਧ ਦੇ ਗਿਆ ਕੁਆਟਲ, ਇੱਦਾਂ ਹੀ ਤੁਰਿਆ ਆਉਂਦਾ ਜੀ। ਕੋਈ ਕਿਸਾਨ ਯੂਨੀਅਨ ਵੱਲੋਂ ਮਦਦ ਗ੍ਰਾਮ ਵੱਲੋਂ ਆ ਰਹੀ ਹੈ ਜੀ ਸਾਡੀ।
ਨੌਜਵਾਨ ਜਿਹੜੇ ਮੁੰਡੇ ਹੈਗੇ ਰੋਟੀਆਂ ਇਹ ਪਕਾ ਰਹੇ ਨੇ, ਮਜਬੂਰੀ ਕਾਰਨ ਜਿਹੜਾ ਇਹਨਾਂ ਨੂੰ ਰੋਟੀਆਂ ਪਕਾਉਣੀਆਂ ਇਹ ਪੈ ਰਹੇ ਨੇ, ਘਰੋਂ ਬਾਹਰ ਨੇ, 24 ਦਿਨ ਹੋ ਚੁੱਕੇ ਨੇ, ਪਰਿਵਾਰਾਂ ਇਹ ਸਮੇਤ ਇੱਥੇ ਬੈਠੇ ਨੇ। ਕਾਫੀ ਰੋਸ਼ ਹੈਗਾ ਇਹਨਾਂ ਦੇ ਵਿੱਚ, ਪਰ ਹੌਸਲਾ ਵੀ ਬਹੁਤ ਜ਼ਿਆਦਾ ਵੱਡਾ ਹੌਸਲਾ ਜਿਹੜਾ ਇਹ ਦਿਖਾ ਰਹੇ ਨੇ। ਤੁਹਾਨੂੰ ਅਸੀਂ ਇਹਨਾਂ ਦੇ ਲੰਗਰ ਦੀ ਇਹ ਪੋਜੀਸ਼ਨ ਵਿਖਾਈ ਹੈਗੀ, ਜਿਸ ਤਰ੍ਹਾਂ ਇਹ ਲੰਗਰ ਦਾ ਰਾਸ਼ਨ ਪਾਣੀ ਜਿਹੜਾ ਹੈਗਾ ਪਿੰਡਾਂ ਦੇ ਵਿੱਚੋਂ ਇਕੱਠਾ ਇਹ ਕੀਤਾ ਜਾ ਰਿਹਾ ਤੇ ਆਮ ਲੋਕ ਸ਼ਹਿਰ ਵਾਸੀ ਇੱਥੇ ਆ ਰਹੇ ਨੇ ਇਹ ਸਮਾਨ ਦੇਣ ਵਾਸਤੇ। ਇਹ ਰਾਸ਼ਨ ਪਾਣੀ ਦਾ, ਰਾਸ਼ਨ ਦੀ ਇਹਨਾਂ ਨੂੰ ਕੋਈ ਵੀ ਇਹ ਕਮੀ ਜਿਹੜੀ ਨਜ਼ਰ ਨਹੀਂ ਆ ਰਹੀ ਹੈਗੀ। ਇਹ ਜਿਸ ਤਰ੍ਹਾਂ ਇਹਨਾਂ ਦਾ ਮੰਨਣਾ ਹੈਗਾ ਕਿ ਹਰ ਤਰ੍ਹਾਂ ਦਾ ਇਹ ਰਾਸ਼ਨ ਆ ਰਿਹਾ ਹੈਗਾ, ਹਰ ਤਰ੍ਹਾਂ ਦਾ ਸਮਾਨ ਉਹਨਾਂ ਕੋਲ ਆ ਰਿਹਾ ਹੈਗਾ। ਤਾਂ ਕੁੱਲ ਮਿਲਾ ਕੇ ਜਿਹੜਾ ਇਹਨਾਂ ਦਾ ਲੰਗਰ ਜਿਹੜਾ ਸਵੇਰ ਇਹ ਤੇ ਸ਼ਾਮ ਨੂੰ ਚੱਲ ਰਿਹਾ ਹੈਗਾ, ਦਿਨ ਰਾਤ 24 ਘੰਟੇ ਚੱਲ ਰਿਹਾ ਹੈਗਾ। ਤਾਂ ਇਹ ਆਪਦੇ ਸੰਘਰਸ਼ ਨੂੰ ਅੱਗੇ ਵਧਾਉਣਾ ਚਾਹੁੰਦੇ ਨੇ, ਇਸ ਕਰਕੇ ਹਰ ਤਰ੍ਹਾਂ ਦਾ ਇਹਨਾਂ ਨੇ ਇੰਤਜ਼ਾਮ ਕੀਤਾ ਹੋਇਆ ਹੈ।